ਵੀ ਦੁਬਈ ਦੇ ਵਿੱਚੋਂ ਵੀਜ਼ਾ ਬਹੁਤ ਜਲਦੀ ਮਿਲਦਾ ਹੈ।
ਬਿਲਕੁਲ, ਇਹ ਸੱਚ ਹੈਗੀ ਹੈ ਗੱਲ। ਇਹ ਸੱਚ ਇਦਾਂ ਹੈ ਵੀ ਜੇ ਤੁਸੀਂ ਇੰਡੀਆ ਦੇ ਵਿੱਚੋਂ ਮੋਸਟਲੀ ਤੁਹਾਨੂੰ ਪਤਾ ਹੈ ਵੀ ਜਿੰਨੀਆਂ ਫਾਈਲਾਂ ਲੱਗਦੀਆਂ, ਐਮਬੈਸੀ ਆਫੀਸਰ ਇਹ ਚੀਜ਼ਾਂ ਦੇਖਦਾ ਹੈ ਵੀ ਇੱਥੋਂ ਬਹੁਤ ਗਲਤ ਫਾਈਲਾਂ ਆ ਰਹੀਆਂ, ਵੀ ਇੱਥੋਂ ਡਾਕੂਮੈਂਟ ਫੇਕ ਜ਼ਿਆਦਾ ਲੱਗ ਰਹੇ ਨੇ। ਦੁਬਈ ਦੇ ਵਿੱਚੋਂ ਕੀ ਸੀਨ ਹੈ ਵੀ ਦੁਬਈ ਦੇ ਵਿੱਚ ਜੇ ਉਹ ਦੁਬਈ ਦੇ ਵਿੱਚ ਨਾ ਦੋ ਤਰ੍ਹਾਂ ਦੇ ਲੋਕ ਨੇ, ਇੱਕ ਹੈਗਾ ਸਕਿੱਲਡ, ਇੱਕ ਸੈਮੀ ਸਕਿੱਲ, ਇੱਕ ਲੇਬਰ। ਲੇਬਰ ਕਲਾਸ ਵਾਲੇ ਦਾ ਤਾਂ ਵੀਜ਼ਾ ਲੱਗਦਾ ਹੀ ਨਹੀਂ ਕਿਸੇ ਵੀ ਤਰੀਕੇ ਨਾਲ, ਕਿਉਂਕਿ ਉਹ ਪਹਿਲਾਂ ਹੀ ਵਿਚਾਰਾ ਉੱਥੇ ਨੇ ਮਾਰੇ। ਹਾਂ, ਜੇ ਉੱਥੇ ਵਧੀਆ ਪੋਸਟ ਤੇ ਤੁਸੀਂ ਹੈਗੇ ਹੋ ਤੇ ਤੁਹਾਡੀ ਵਧੀਆ ਸੈਲਰੀ ਹੈਗੀ ਹੈ, ਤਾਂ ਉੱਥੋਂ ਤੁਹਾਡਾ ਬਹੁਤ ਈਜ਼ੀ ਵੀਜ਼ਾ ਲੱਗ ਜੂਗਾ। ਇੰਡੀਆ ਤੋਂ ਨਹੀਂ ਲੱਗਣਾ, ਕਿਉਂਕਿ ਉੱਥੇ ਜਿਹੜੀ ਸੈਲਰੀ ਮਿਲਣੀ ਹੈ ਉਹ ਬੈਂਕ 'ਚ ਮਿਲਣੀ ਹੈ। ਇੱਥੇ ਸੈਲਰੀ ਆਪਾਂ ਨੂੰ ਕੈਸ਼ ਮਿਲਦੀ ਹੈ, ਉਹ ਕੈਸ਼ ਦੀ ਕੋਈ ਮੁੱਲ ਹੀ ਨਹੀਂ। ਉੱਥੇ ਫਿਰ ਉਹ ਪ੍ਰੋਪਰ ਰਿਕਾਰਡ 'ਚ ਚੜ੍ਹਦੀ ਹੈ, ਤਾਂ ਪ੍ਰੋਪਰ ਜਦੋਂ ਰਿਕਾਰਡ 'ਚ ਚੜੂਗੀ, ਮੰਨ ਲਓ ਇੱਕ ਟਰੱਕ ਡਰਾਈਵਰ ਹੈ ਉੱਥੇ, ਟਰੱਕ ਡਰਾਈਵਰ ਦੁਬਈ ਦੇ ਵਿੱਚ ਕੰਮ ਕਰ ਰਿਹਾ, ਉਹਨੇ ਅੱਗੇ ਜਾਣਾ ਹੈ, ਤਾਂ ਉਹ ਦੇਖਣਗੇ ਵੀ ਭਾਈ ਇਹਦਾ ਲੱਖ ਰੁਪਏ ਤਾਂ ਇੱਥੇ ਕਮਾਈ ਜਾਂਦਾ, ਤਾਂ ਸਾਡੇ ਦੇਸ਼ 'ਚ ਆ ਕੇ ਇਹ ਘੁੰਮ ਫਿਰ ਕੇ ਵਾਪਸ ਚੱਲ ਜੂਗਾ, ਕਿਉਂਕਿ ਉਹਦੀ ਸੇਵਿੰਗ, ਬੈਂਕ ਸਟੇਟਮੈਂਟ ਉਦਾਂ ਦੀ ਬੋਲੂਗੀ। ਤਾਂ ਉਹਦਾ ਜਿਹੜਾ ਸਟੇਟਸ ਸਿੰਬਲ ਉਹੋ ਜਿਹਾ ਬੋਲ ਪੈਂਦਾ ਹੈ ਵੀ ਉਹ ਬੰਦਾ ਵੀ ਜੈਨੂਇਨ ਲੱਗਦਾ ਵੀ ਇਹ ਵਾਪਸ ਆ ਜਾਏਗਾ ਸਾਡੇ ਦੇਸ਼ ਦੇ ਵਿੱਚ, ਉੱਥੋਂ ਘੁੰਮ ਫਿਰ ਕੇ ਵਾਪਸ ਆ ਜਾਏਗਾ। ਤਾਂ ਦੁਬਈ ਤੋਂ ਜਿਹੜਾ ਵੀਜ਼ਾ ਹੈ ਬਹੁਤ ਈਜ਼ੀ ਲੱਗ ਜਾਂਦਾ ਹੈ।